ਕਿ ਯੂਵੀ ਤੋਂ Yuvraj Singh ਤੱਕ ਦਾ ਸਫ਼ਰ, ਪਰ ਇੱਕ ਕਰੈਕਟਰ Yograj Singh ਹੈ ਜੋ ਇਸ ਦੇ ਵਿੱਚ ਵਿਲਨ ਦੀ ਤਰ੍ਹਾਂ ਸਾਹਮਣੇ ਆ ਰਿਹਾ।
ਉਹ ਜਿਹੜੀ ਕ੍ਰੀਏਸ਼ਨ ਹੈ, ਉਹ ਮੈਨੂੰ ਕੋਈ ਫਰਕ ਨਹੀਂ ਪੈਂਦਾ ਕਿ Yograj Singh ਨੂੰ ਤੁਸੀਂ ਐਜ਼ ਅ ਵਿਲਨ ਪੇਸ਼ ਕੀਤਾ ਹੈ, ਲੇਕਿਨ Yograj Singh ਨੂੰ ਜਪਣ ਵਾਲੇ ਸਾਰੀ ਦੁਨੀਆ ਜਿੱਥੇ 10% ਵਿਲਨ ਦਾ ਰੂਪ ਦੇ ਰਹੇ ਨੇ, ਉੱਥੇ 90% ਉਹਨੂੰ ਦੇਵਤੇ ਦਾ ਰੂਪ ਵੀ ਦਿੰਦੇ ਆ। ਕਹਿੰਦੇ ਹਾਥੀ ਹੈ ਨਾ ਜਿਹੜਾ ਤੁਰਿਆ ਜਾਂਦਾ, ਮਸਤ ਹਾਥੀ ਦੇ ਉੱਤੇ ਬੈਠਾ ਬੰਦਾ, ਉਹਨੂੰ ਸਿਰਫ ਉਹ ਦਿਖਦਾ ਮੈਂ ਜਾਣਾ ਕਿੱਥੇ, ਕਿਉਂਕਿ ਬਹੁਤ ਉੱਚੀ ਥਾਂ ਤੇ ਬੈਠਾ।
ਤੁਸੀਂ ਕਿਹਾ ਇਹ Yuvraj Singh ਤੇ ਹੁਣ ਫਿਲਮ ਬਣਨ ਜਾ ਰਹੀ ਹੈ। ਮੈਂ ਨਹੀਂ, ਹਰ ਇੱਕ ਬੰਦਾ ਇਸ ਫਿਲਮ ਨੂੰ ਦੇਖਣਾ ਜ਼ਰੂਰ ਚਾਹੂਗਾ।
ਜੀ।
ਪਰ ਜਿੱਥੇ ਸਭ ਦੀਆਂ ਯੋਗ ਜੀ ਨਜ਼ਰਾਂ Yuvraj Singh ਦੀ ਜਰਨੀ ਤੇ ਰਹਿਣਗੀਆਂ ਕਿ ਯੂਵੀ ਤੋਂ Yuvraj Singh ਤੱਕ ਦਾ ਸਫ਼ਰ, ਪਰ ਇੱਕ ਕਰੈਕਟਰ Yograj Singh ਹੈ ਜੋ ਇਸ ਦੇ ਵਿੱਚ ਵਿਲਨ ਦੀ ਤਰ੍ਹਾਂ ਸਾਹਮਣੇ ਆ ਰਿਹਾ, ਤਾਂ ਉਸ ਕਰੈਕਟਰ ਨੂੰ ਪਹਿਲਾਂ ਤਾਂ ਕੌਣ ਨਿਭਾਏਗਾ, ਇਹ ਵਕਤ ਦੀ ਗੱਲ ਹੈ। ਪਰ ਉਹ ਕਰੈਕਟਰ ਮੈਨੂੰ ਲੱਗਦਾ ਹੈ ਬਹੁਤ ਲੋਕ ਇਹ ਚੀਜ਼ ਦੇਖਣਾ ਚਾਹਣਗੇ ਕਿ ਆਖਰ Yograj Singh ਨੇ ਇਹੋ ਜਿਹੀ ਕਿਹੜੀ ਗੱਲ ਕਹੀ ਜੋ ਅੱਜ ਤੱਕ ਉਸ ਪਿਤਾ ਦੀ ਮਿਹਨਤ ਨੂੰ ਵਿਲਨ ਦੇ ਰੂਪ ਵਿੱਚ ਵੇਖਿਆ ਜਾ ਰਿਹਾ।
ਇਹ ਤੁਹਾਡੇ ਪ੍ਰੈਸ ਵਾਲਿਆਂ ਦੀ ਕ੍ਰੀਏਸ਼ਨ ਹੈ, ਇਹ ਤੁਹਾਡੇ ਮੀਡੀਆ ਵਾਲਿਆਂ ਦੀ ਸੋਚ ਹੈ, ਇਹ ਉਹ ਤਮਾਮ ਲੋਕਾਂ ਦੀ ਕ੍ਰੀਏਸ਼ਨ ਹੈ, ਸੋਚ ਹੈ, ਜਿਹੜੇ Yograj Singh ਦੇ ਨਾਂ ਤੋਂ ਜਲਦੇ ਨੇ, ਉਹਦੀ ਤਰੱਕੀ ਤੋਂ ਜਲਦੇ ਨੇ, ਉਹਦੇ ਰੁਤਬੇ ਤੋਂ ਜਲਦੇ ਨੇ, ਉਹਦੇ ਰੋਹਬ ਤੋਂ ਜਲਦੇ ਨੇ, ਉਹਦੀ ਬੋਲੀ ਤੋਂ ਜਲਦੇ ਨੇ ਤੇ ਉਹਦੇ ਔਰੇ ਤੋਂ ਜਲਦੇ ਨੇ। ਮੈਂ ਇਹਨਾਂ ਗੱਲਾਂ ਤੇ ਤਵੱਜੋ ਦਿੰਦਾ ਨਹੀਂ। ਜਿਹੜਾ ਸਵਾਲ ਤੁਸੀਂ ਪੁੱਛਿਆ, ਕਿਸੇ ਦਾ ਘਰ ਬਰਬਾਦ ਕਰਨਾ ਹੋਵੇ, ਕਿਸੇ ਦੀ ਇਮੇਜ ਬਰਬਾਦ ਕਰਨੀ ਹੋਵੇ, ਉਹ ਡੇਰੇ ਵਾਲਿਆਂ ਕੋਲ ਚਲੇ ਜਾਵੇ ਤਾਂ ਘਰ ਟੁੱਟ ਜਾਣਗੇ। ਉਹ ਤੁਹਾਡੇ ਚੈਨਲ ਵਾਲਿਆਂ ਦੇ ਪੱਲੇ ਪੈ ਜਾਏ ਤਾਂ ਉਹਦਾ ਬੇੜਾ ਗਰਕ ਹੋ ਜਾਊਗਾ। ਉਹ ਇਸ ਕਰਕੇ ਕਿ ਪੂਰੀ ਗੱਲ ਤਾਂ ਤੁਸੀਂ ਸੁਣਾਉਣੀ ਨਹੀਂ।
ਨਹੀਂ, ਗੱਲ ਯੋਗ ਜੀ ਅਸੀਂ ਪੂਰੀ ਸੁਣਾਵਾਂਗੇ।
ਨਹੀਂ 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 ਨਹੀਂ, ਹੁਣ ਗੱਲ ਕਿਤੇ ਹੋਰ ਆ ਗਈ ਹੈ, ਹੁਣ ਗੱਲ ਤੁਸੀਂ ਕਿਤੇ ਹੋਰ ਛੇੜ ਲਈ ਹੈ। ਮੈਂ ਤੁਹਾਨੂੰ ਬੜੀ ਵਾਰ ਕਿਹਾ, ਸੁੱਤੇ ਸ਼ੇਰ ਨੂੰ ਛੇੜਿਆ ਨਾ ਕਰੋ, ਤੁਸੀਂ ਛੇੜੀ ਹੈ।
ਜੀ ਜੀ ਬਿਲਕੁਲ, ਹਾਂ
ਹੁਣ ਸੁਣੋ, ਤੁਹਾਡੇ ਲੋਕਾਂ ਸੱਚ ਸੁਣਨ ਦਾ ਮਾਦਾ ਨਹੀਂ, ਮੈਂ ਸੁਣਾ ਰਿਹਾ।
ਬਿਲਕੁਲ।
ਔਰ ਉਹ ਜਿਹੜੀ ਕ੍ਰੀਏਸ਼ਨ ਹੈ, ਉਹ ਮੈਨੂੰ ਕੋਈ ਫਰਕ ਨਹੀਂ ਪੈਂਦਾ ਕਿ Yograj Singh ਨੂੰ ਤੁਸੀਂ ਐਜ਼ ਅ ਵਿਲਨ ਪੇਸ਼ ਕੀਤਾ ਹੈ ਜਾਂ ਲੋਕ ਪੇਸ਼ ਕਰ ਰਹੇ ਆ, ਲੇਕਿਨ Yograj Singh ਨੂੰ ਜਪਣ ਵਾਲੇ ਸਾਰੀ ਦੁਨੀਆ ਜਿੱਥੇ 10% ਵਿਲਨ ਦਾ ਰੂਪ ਦੇ ਰਹੇ ਨੇ, ਉੱਥੇ 90% ਉਹਨੂੰ ਦੇਵਤੇ ਦਾ ਰੂਪ ਵੀ ਦਿੰਦੇ ਆ, ਹੀਰੋ ਦਾ ਰੂਪ ਵੀ ਦਿੰਦੇ ਆ। ਸੋ ਮੈਂ ਤਾਂ ਤੁਹਾਡੀ ਗੱਲ ਕੀਤੀ ਹੈ ਸਾਰਿਆਂ ਦੀ ਵੀ ਕੋਈ ਫਰਕ ਨਹੀਂ ਮੈਨੂੰ ਪੈਂਦਾ। ਮੇਰੇ ਫਾਦਰ ਨੇ ਮੈਨੂੰ ਬਹੁਤ ਸਾਰੀਆਂ ਗੱਲਾਂ ਸਮਝਾਈਆਂ ਸੀ, ਗੱਲ ਹੋਰ ਸਮਝਾਈ ਸੀ। ਕਹਿੰਦੇ ਹਾਥੀ ਹੈ ਨਾ ਜਿਹੜਾ, ਉਹ ਤੁਰਿਆ ਜਾਂਦਾ ਹੁੰਦਾ, ਮਸਤ ਹਾਥੀ ਦੇ ਉੱਤੇ ਬੈਠਾ ਬੰਦਾ, ਉਹਨੂੰ ਸਿਰਫ ਉਹ ਦਿਖਦਾ ਮੈਂ ਜਾਣਾ ਕਿੱਥੇ, ਕਿਉਂਕਿ ਬਹੁਤ ਉੱਚੀ ਥਾਂ ਤੇ ਬੈਠਾ ਤੇ ਉਹ ਆਲੇ ਦੁਆਲਿਆਂ ਦੀ ਬਾਹਲੀ ਪਰਵਾਹ ਨਹੀਂ ਕਰਦਾ। ਸੋ ਮੈਨੂੰ ਤੁਸੀਂ ਵਿਲਨ ਕਹੋ, ਮੈਨੂੰ ਤੁਸੀਂ ਹੀਰੋ ਕਹੋ, ਮੈਨੂੰ ਤੁਸੀਂ ਕਰੈਕਟਰ ਰੋਲ ਕਹੋ, ਫਿਲਮ ਬੀਬੀ ਰਜਨੀ ਬਣੀ, ਦੂਣੀ ਚੰਦ ਦਾ ਕਰੈਕਟਰ Yograj Singh ਨੇ ਕੀਤਾ। ਉਹ ਵਿਲਨ ਹੀ ਹੈ, ਬਹੁਤ ਤਸੀਹੇ ਦਿੱਤੇ ਉਹਨੇ ਆਪਣੀ ਬੇਟੀ ਨੂੰ।
ਪਰ ਸਟੋਰੀ ਦੂਣੀ ਚੰਦ ਦੇ ਇਰਦ ਗਿਰਦ ਘੁੰਮਦੀ ਹੈ।
ਇੱਕ ਮਿੰਟ ਸੁਣੋ, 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 ਸੁਣੋ ਹੁਣ। ਲੇਕਿਨ ਉਸ ਫਿਲਮ ਦੇ ਕਿਰਦਾਰ ਨੂੰ ਦੁਨੀਆ ਪੂਜ ਰਹੀ ਹੈ ਅੱਜ, ਕੱਲਾ ਪੰਜਾਬ ਨਹੀਂ, ਦੁਨੀਆ। ਲੇਕਿਨ ਕੁਝ ਲੋਕ ਉਹਦੇ ਬਾਰੇ ਮਾੜਾ ਚੰਗਾ ਵੀ ਬੋਲ ਰਹੇ ਹੈ। ਸੋ ਇਹ ਜ਼ਰੂਰੀ ਹੈ ਕਿ ਗੁਰੂ ਨਾਨਕ ਦੇਵ ਜੀ ਜਦ ਪਿੰਡ 'ਚ ਗਏ, ਇੱਕ ਬਾਲਾ ਮਰਦਾਨਾ ਜੀ ਨਾਲ ਸੀ, ਤਾਂ ਲੋਕਾਂ ਨੇ ਪੱਥਰ ਮਾਰੇ, ਵੱਟੇ ਮਾਰੇ, ਗਾਲਾਂ ਕੱਢੀਆਂ, ਕਿਹਾ ਬੇਤਾਲਾ ਹੈ, ਇਹ ਫਲਾਨਾ ਹੈ, ਝੂਠੇ ਨੇ, ਸਭ ਝੂਠਾ ਸਾਧ ਹੈ। ਉਹਨਾਂ ਨੇ ਕਿਹਾ ਵਸਦੇ ਰਹੋ। ਦੂਜੇ ਪਿੰਡ ਗਏ ਤਾਂ ਤੁਹਾਡੇ ਵਰਗੇ ਬੰਦੇ ਨੇ ਬੜੀ ਪਿਆਰ ਨਾਲ ਸੇਵਾ ਕਰੀ, ਖਾਣਾ ਖਵਾਇਆ। ਉਹਨਾਂ ਨੇ ਕਿਹਾ ਪੁੱਤ ਉੱਜੜ ਜੋ। ਤੇ ਮਰਦਾਨਾ ਜੀ ਨੇ ਕਿਹਾ ਬਾਬਾ ਜੀ ਇੱਕ ਐਸੀ ਅਸੀਸ ਦਿੱਤੀ ਤੁਸੀਂ ਕਿ ਜਿਨ੍ਹਾਂ ਨੇ ਪੱਥਰ ਮਾਰੇ, ਜਿਨ੍ਹਾਂ ਨੇ ਤੁਹਾਨੂੰ ਵਿਲਨ ਕਿਹਾ, ਜਿਨ੍ਹਾਂ ਨੇ ਤੁਹਾਨੂੰ ਬਹੁਤ ਕੁਝ ਕਿਹਾ, ਤੁਸੀਂ ਉਹਨਾਂ ਨੂੰ ਕਿਹਾ ਵਸਦੇ ਰਹੋ। ਤੇ ਇਹ ਤਾਂ ਲੋਕਾਂ ਨੂੰ ਤੁਸੀਂ ਕਿਹਾ ਵੀ ਉੱਜੜ ਜਾਓ। ਕਹਿੰਦੇ ਪੁੱਤ ਗੰਦ ਇੱਕ ਜਗ੍ਹਾ ਹੀ ਪਿਆ ਚੰਗਾ ਲੱਗਦਾ ਹੈ, ਖਿਲਰੂਗਾ ਤਾਂ ਥਾਂ ਥਾਂ ਤੇ ਬਦਬੂ ਫੈਲੂਗੀ। ਇਹ ਲੋਕ ਜਿਹੜੇ ਪਿਆਰ ਵਾਲੇ ਨੇ, ਇਹਨਾਂ ਨੂੰ ਕਿਹਾ ਵੀ ਉੱਜੜ ਜੋ, ਦੁਨੀਆ ਜਾਣਗੇ, ਖੁਸ਼ਬੂ ਫੈਲਾਉਣਗੇ। ਸੋ ਸਵਾਲ ਤੁਸੀਂ ਜਿਹੜਾ ਕੀਤਾ ਸੀ, ਉਹ ਸਵਾਲ ਦਾ ਮੈਂ ਜਵਾਬ ਤੁਹਾਨੂੰ ਤਾਂ ਦੇਣ ਲੱਗਿਆ ਕਿ Yograj Singh ਨੂੰ ਤੁਸੀਂ ਕਹਿੰਦੇ ਹੋ ਵੀ ਵਿਲਨ ਦੇ ਰੂਪ 'ਚ ਪੇਸ਼ ਕੀਤਾ ਗਿਆ। ਮੈਨੂੰ ਮੇਰਾ ਪਰਮਾਤਮਾ, ਮੇਰਾ ਰੱਬ, ਮੇਰੀ ਆਤਮਾ ਇਹ ਕਹਿੰਦੀ ਹੈ ਵੀ ਜੋ ਰੱਬ ਨੇ ਤੇਰੇ ਤੋਂ ਕਰਾਤਾ, ਸ਼ਾਇਦ ਦੁਨੀਆ 'ਚ ਕੋਈ ਮਾਂ ਇਹੋ ਜਿਹਾ ਲਾਲ ਜੰਮੂਗੀ।